ਸ਼੍ਰੀ ਅਕਾਲ ਤਖਤ ਸਾਹਿਬ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬਾਨ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਤੇ ਸਰਦਾਰ ਸੁਖਬੀਰ ਸਿੰਘ ਬਾਦਲ। ਦੇਖੋ, ਸ਼੍ਰੋਮਣੀ ਅਕਾਲੀ ਦਲ, ਸਰਦਾਰ ਸੁਖਬੀਰ ਸਿੰਘ ਬਾਦਲ, ਇੱਥੋਂ ਤੱਕ ਜਿਹੜੀ ਗੱਲ ਹੈਗੀ ਹੈ ਇਹ ਠੀਕ ਸੀ, ਪਰੰਤੂ ਅੱਜ ਹੋ ਕੀ ਰਿਹਾ? ਗੱਲ ਕਿੱਥੇ ਆਈ ਹੈ? ਸਾਡੀਆਂ ਸੰਸਥਾਵਾਂ ਤੇ। ਇਹ ਅੱਜ ਦੀ ਨਹੀਂ, ਪਹਿਲਾਂ ਤੋਂ ਹੀ ਚੱਲਦੀ ਆ ਰਹੀ ਹੈ। ਜਿਹੜੀਆਂ ਨੈਸ਼ਨਲ ਪਾਰਟੀਆਂ ਜਾਂ ਸ਼੍ਰੋਮਣੀ ਅਕਾਲੀ ਦਲ ਜਿਹੜੀਆਂ ਨਹੀਂ ਚਾਹੁੰਦੀਆਂ ਸਿੱਖਾਂ ਦੀ ਕੋਈ ਜਿਹੜੀ ਰਾਜਸੀ ਜਮਾਤ ਹੋਵੇ, ਸਿੱਖਾਂ ਨੂੰ ਕੋਈ ਵੋਟਾਂ ਦੇ ਵਿੱਚ ਖੜ੍ਹੇ ਹੋਣ ਦਾ ਅਧਿਕਾਰ ਹੋਵੇ, ਜਿਹੜੀਆਂ ਇਹ ਨਹੀਂ ਚਾਹੁੰਦੀਆਂ ਪਾਰਟੀਆਂ ਇਹ ਖਿੰਡ ਕੇ ਰਹਿਣ। ਪਹਿਲਾਂ ਸੈਂਟਰ ਦੇ ਵਿੱਚ ਕਾਂਗਰਸ ਹੁੰਦੀ ਸੀ, ਉਹ ਇਹ ਕਰਿਆ ਕਰਦੀ ਸੀ, ਅੱਜ ਭਾਰਤੀ ਜਨਤਾ ਪਾਰਟੀ ਹੈ, ਉਹ ਕਰ ਰਹੀ ਹੈ ਤੇ ਨਾਲ ਸਾਡੇ ਪੰਜਾਬ ਦੀ ਸਰਕਾਰ ਮਿਲੀ ਹੋਈ। ਸੋ ਕੀ ਸਿਰਜਿਆ ਜਾ ਰਿਹਾ, ਕੀ ਕੀਤਾ ਜਾ ਰਿਹਾ, ਇਹ ਕਿੱਥੋਂ ਚੱਲਿਆ ਬਿਰਤਾਂਤ? ਇਹ ਚੱਲਿਆ 2015 ਤੋਂ, ਜਦੋਂ ਤੋਂ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਸਰਕਾਰ ਸੀ, ਉਸ ਵੇਲੇ ਉਹਨਾਂ ਸਮਿਆਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ ਜਾਂ ਕਿਸੇ ਏਜੰਸੀਆਂ ਵੱਲੋਂ ਕਰਵਾਈਆਂ ਗਈਆਂ ਸ਼੍ਰੋਮਣੀ ਅਕਾਲੀ ਦਲ ਨੂੰ ਢਾਹ ਲਾਉਣ ਵਾਸਤੇ ਸਾਰਾ ਬਿਰਤਾਂਤ ਸਿਰਜਿਆ। ਉੱਥੇ ਇੱਕ ਪ੍ਰੋਜੈਕਟ ਤਿਆਰ ਹੋਇਆ ਕਿ ਇਹ ਢਾਹ ਲਾਉਣ ਵਾਸਤੇ ਸ਼੍ਰੋਮਣੀ ਅਕਾਲੀ ਦਲ ਨੂੰ, ਸਿੱਖ ਕੌਮ ਨੂੰ ਕੀ ਕਹਿਣਾ ਪਊ, ਸਿੱਖ ਕੌਮ ਨੂੰ ਇੱਕ ਧਾਰਮਿਕ ਇਸ਼ੂ ਤੇ ਲਿਜਾ ਕੇ, ਬੇਅਦਬੀ ਵਾਲੇ ਪਾਸੇ ਲਿਜਾ ਕੇ, ਭਾਵੁਕ ਕਰਕੇ ਜੋ ਇਹ ਹੋਇਆ ਸਭ ਆਪਾਂ ਨੇ ਦੇਖਿਆ। ਨਿਕਲਿਆ ਕੁਝ ਨਹੀਂ ਦੋ ਸਰਕਾਰਾਂ ਤੋਂ। ਦੋ ਸਰਕਾਰਾਂ ਨੇ ਬਹੁਤ ਜ਼ੋਰ ਲਾਇਆ, ਬੜਾ ਕੱਪੜ ਛਾਣ ਕੀਤਾ, ਇਸ ਮੁੱਦਾ ਇਹ ਕਿਸੇ ਨੇ ਹੱਲ ਨਹੀਂ ਕੀਤਾ। ਚਲੋ, ਬੇਅਦਬੀਆਂ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਪਹਿਲਾਂ ਵੀ ਬਣੀਆਂ ਹੋਈਆਂ, 1984 ਚ ਵੀ ਹੋਈਆਂ ਤੇ ਅੱਜ ਵੀ ਹੋ ਰਹੀਆਂ, ਉਸ ਗੱਲ ਤੇ ਆਪਾਂ ਨਹੀਂ ਜਾਵਾਂਗੇ। ਪਰੰਤੂ ਉਸ ਤੋਂ ਬਾਅਦ ਵੀ ਲਗਾਤਾਰ ਕੀ ਸਿਰਜਿਆ ਜਾ ਰਿਹਾ? ਸ਼੍ਰੀ ਅਕਾਲ ਤਖਤ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਹੜੀ ਸਾਡੀਆਂ ਸੰਸਥਾਵਾਂ ਨੇ, ਉਹਨਾਂ ਨੂੰ ਢਾਹ ਲਾਉਣ ਵਾਸਤੇ ਇੱਕ ਬਿਰਤਾਂਤ ਸਿਰਜਿਆ ਗਿਆ ਕਿ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਉਸ ਵੇਲੇ ਦੇ ਪ੍ਰਧਾਨ ਸੀ ਸਰਦਾਰ ਸੁਖਬੀਰ ਸਿੰਘ ਬਾਦਲ, ਚਾਹੇ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਪ੍ਰਧਾਨ ਹੈ, ਉਹ ਕੋਈ ਵੀ ਹੋਵੇ ਪ੍ਰਧਾਨ, ਉਹ ਇਹ ਸਿਰਜਿਆ ਜਾਂਦਾ ਕਿ ਇਹ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਜਿਹੜਾ ਹੈਗਾ ਉਹ ਜਿਹੜਾ ਹੈਗਾ ਉਹਦੇ ਕੰਟਰੋਲ ਦੇ ਵਿੱਚ। ਚਲੋ, ਸ਼੍ਰੋਮਣੀ ਅਕਾਲੀ ਦਲ ਇੱਕ ਲੋਕਤੰਤਰਿਕ ਤਰੀਕੇ ਨਾਲ 60 ਲੱਖ ਸਿੱਖਾਂ ਦੀਆਂ ਵੋਟਾਂ ਲੈ ਕੇ ਉੱਥੇ ਆਪਣੇ ਨੁਮਾਇੰਦੇ ਜਿੱਤ ਕੇ ਆਏ, ਪਰੰਤੂ ਜਿਹੜਾ ਹੈਗਾ ਉਹ ਆਪਣਾ ਇੱਕ ਪ੍ਰਬੰਧਕ ਕਮੇਟੀ ਤੇ ਐਗਜ਼ੈਕਟਿਵ ਜਿਹੜੀ ਹੈਗੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਦਾ ਆਪਣਾ ਮਸਲਾ ਉਹ ਕਿਵੇਂ ਕਰਦੇ ਆ। ਸ਼੍ਰੋਮਣੀ ਅਕਾਲੀ ਦਲ ਦਾ ਕੋਈ ਬਹੁਤਾ ਦਖਲ ਨਹੀਂ ਹੁੰਦਾ, ਪਰੰਤੂ ਦਖਲ ਬਣਾਇਆ ਜਾਂਦਾ। ਪ੍ਰਚਾਰ ਇਹ ਕੀਤਾ ਜਾਂਦਾ ਹੈ ਕਿ ਜਿਵੇਂ ਗੁਰਦੁਆਰਾ ਐਕਟ 1925 ਦੇ ਤਹਿਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲੇ ਅਧਿਕਾਰ ਹੈ, ਪਹਿਲਾਂ ਵੀ ਸੀ, ਅੱਜ ਨਹੀਂ, ਕਿ ਜਥੇਦਾਰ ਸਾਹਿਬਾਨ ਦੀ ਸੇਵਾ ਦੇਣੀ ਤੇ ਸੇਵਾ ਮੁਕਤ ਕਰਨਾ, ਉਹ ਉਹਨਾਂ ਦਾ ਅਧਿਕਾਰ ਖੇਤਰ ਆ। ਪਰੰਤੂ ਇਹ ਪਹਿਲਾਂ ਵੀ ਹੁੰਦਾ ਆ, ਚਾਹੇ ਕੋਈ ਵੀ ਪ੍ਰਧਾਨ ਹੋਣ ਅਕਾਲੀ ਦਲ ਦੇ, ਪਹਿਲਾਂ ਸਰਦਾਰ ਸੁਖਬੀਰ ਸਿੰਘ ਬਾਦਲ ਤੋਂ ਪਹਿਲਾਂ ਲਾ ਲਓ, ਬਾਦਲ ਸਾਹਿਬ ਤੋਂ ਪਹਿਲਾਂ ਲਾ ਲਓ, ਜਿਹੜੇ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹੁੰਦੇ ਸੀ ਜਾਂ ਐਗਜ਼ੈਕਟਿਵ ਹੁੰਦੀ ਸੀ, ਉਹ ਇਸੇ ਤਰ੍ਹਾਂ ਕਰਦੀ ਸੀ ਤੇ ਪਹਿਲਾਂ ਕਦੇ ਬਹੁਤਾ ਰੌਲਾ ਨਹੀਂ ਸੀ ਪੈਂਦਾ। ਇਹ ਰੌਲਾ ਹੁਣ ਤਾਂ ਪੈਣ ਲੱਗ ਪਿਆ ਕਿਉਂਕਿ ਸੰਸਥਾਵਾਂ ਨੂੰ ਢਾਹ ਲਾਉਣ ਵਾਸਤੇ ਕੇਂਦਰ ਦੀਆਂ ਏਜੰਸੀਆਂ ਜਿਹੜੀਆਂ ਹੈਗੀਆਂ ਉਹ ਕੰਮ ਕਰ ਰਹੀਆਂ।
ਔਰ ਸਾਡੇ ਜਿਹੜੇ ਇੱਥੋਂ ਦੇ ਸਾਡੇ ਭਰਾ ਹੈ ਸਿੱਖ ਕੌਮ ਦੇ, ਠੀਕ ਹੈ, ਉਹ ਉਹਨਾਂ ਦੇ ਹੱਥੇ ਚੜ੍ਹੇ ਹੋਏ ਹੈ। ਇਹ ਗੱਲ ਵੀ ਠੀਕ ਹੈ ਕਿ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਪੈਣੀਆਂ ਸ਼ੁਰੂ ਹੋਈਆਂ, ਇੱਕ ਧੜਾ ਬਣ ਗਿਆ ਕਿ ਉਹ ਵੀ ਚਾਹੁੰਦੇ ਆ, ਕਿਉਂਕਿ ਹਰ ਚਾਹੁੰਦਾ ਸਿੱਖ ਸਿਆਸਤ ਦੇ ਵਿੱਚ ਕਿ ਮੇਰਾ ਬੋਲਬਾਲਾ ਹੋਵੇ, ਇੱਕ ਧੜਾ ਹੋਵੇ, ਇੱਧਰਲੇ ਪਾਸੇ ਵੋਟਾਂ। ਚਲੋ ਉਹਨਾਂ ਨੂੰ ਨੁਮਾਇੰਦਗੀ ਸਿੱਖ ਕੌਮ ਨੇ ਨਹੀਂ ਦਿੱਤੀ। ਅੱਜ ਦੂਸਰੇ ਹੱਥਾਂ ਤੇ ਚੜ੍ਹ ਕੇ ਅੱਜ ਜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਿਹੜੇ ਹੈਗੇ ਆ, ਉਸੇ ਵਰਤਾਰੇ ਦੇ ਤਹਿਤ ਲਾਏ ਗਏ ਆ ਤੇ ਹਟਾਏ ਗਏ ਆ, ਤਾਂ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਹੀ ਕੀਤਾ। ਪਰ ਬਿਰਤਾਂਤ ਕੀ ਸਿਰਜਿਆ ਜਾ ਰਿਹਾ ਵੀ ਸੁਖਬੀਰ ਬਾਦਲ ਨੇ ਸ਼੍ਰੋਮਣੀ ਗੁਰਦੁਆਰਾ ਕਮੇਟੀ ਦਾ ਪ੍ਰਧਾਨ ਹੈ ਜਿਹੜਾ ਜਾਂ ਐਗਜ਼ੈਕਟਿਵ ਆ, ਉਹਦੇ ਤੋਂ ਅਕਾਲ ਤਖਤ ਦੇ ਜਥੇਦਾਰ ਨੂੰ ਬਦਲਵਾਤਾ ਤੇ ਮਰਿਆਦਾ ਦਾ ਘਾਣ ਹੋ ਗਿਆ, ਜਾਂ ਜੋ ਵੀ ਅੱਜ ਕੱਲ੍ਹ ਗੱਲਾਂ ਚੱਲ ਰਹੀਆਂ। ਸੋ ਜਿਹੜੇ ਗਿਆਨੀ ਕੁਲਦੀਪ ਸਿੰਘ ਗੜਗੱਜ ਜੀ ਹੁਣ ਸ਼੍ਰੀ ਅਕਾਲ ਤਖਤ ਕੇਸਗੜ੍ਹ ਸਾਹਿਬ ਦੇ ਜਥੇਦਾਰ ਜਿਹੜੇ ਨਿਯੁਕਤ ਹੋਏ ਆ ਔਰ ਕਾਰਜਕਾਰੀ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਹੈਗੇ ਆ, ਉਹਨਾਂ ਵਾਸਤੇ ਸ਼ਬਦਾਵਲੀਆਂ ਕੀ ਵਰਤੀਆਂ ਜਾ ਰਹੀਆਂ ਬਾਰ-ਬਾਰ? ਸਿਰਫ ਸੁਖਬੀਰ ਬਾਦਲ ਦਾ ਬਹਾਨਾ ਲਾ ਕੇ, ਟਾਰਗੇਟ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਹੀ ਬਹੁਤ ਭੈੜੀ ਭੈੜੀ ਸ਼ਬਦਾਵਲੀ ਵਰਤੀ ਜਾ ਰਹੀ ਹੈ। ਔਰ ਇਹ ਕਿਹਾ ਜਾ ਰਿਹਾ, ਕਈ ਤਾਂ ਇਹੋ ਜਿਹੇ ਲੋਕ ਹੈ, ਕਹਿੰਦੇ ਅਸੀਂ ਤੈਨੂੰ ਜਥੇਦਾਰ ਹੀ ਨਹੀਂ ਮੰਨਦੇ। ਸੋ ਯਾਨੀ ਕਿ ਇੱਕ ਕੌਮ ਦੀ ਸਰਵਉੱਚ ਸੰਸਥਾ ਜਿਹਨੂੰ ਅਸੀਂ ਆਪਣਾ ਪੋਪ ਮੰਨਦੇ ਹਾਂ, ਉਸ ਦੇ ਖਿਲਾਫ ਭੱਦੀ ਸ਼ਬਦਾਵਲੀ ਵਰਤੀ ਜਾ ਰਹੀ ਹੈ, ਸਿਰਫ ਸੁਖਬੀਰ ਸਿੰਘ ਬਾਦਲ ਦਾ ਟਾਰਗੇਟ ਰੱਖ ਕੇ। ਸੁਖਬੀਰ ਸਿੰਘ ਬਾਦਲ ਅੱਜ ਨਾ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ, ਸੁਖਬੀਰ ਸਿੰਘ ਬਾਦਲ ਨਾ ਸ਼੍ਰੋਮਣੀ ਗੁਰਦੁਆਰਾ ਕਮੇਟੀ ਦਾ ਪ੍ਰਧਾਨ, ਸੁਖਬੀਰ ਸਿੰਘ ਬਾਦਲ ਨਾ ਅੱਜ ਕੋਈ ਸਟੇਟਮੈਂਟ ਦੇ ਰਿਹਾ, ਨਾ ਅੱਜ ਕੋਈ ਗਤੀਵਿਧੀ ਕਰ ਰਿਹਾ, ਨਾ ਕੁਝ ਹੋਰ ਕਰ ਰਿਹਾ। ਸਿਰਫ ਟਾਰਗੇਟ ਇਸ ਕਰਕੇ ਕਿ ਸੰਸਥਾਵਾਂ ਨੂੰ ਮੰਦਾ ਚੰਗਾ ਬੋਲ ਸਕੀਏ, ਸੰਸਥਾਵਾਂ ਨੂੰ ਗਲਤ ਕਹਿ ਸਕੀਏ, ਸੰਸਥਾਵਾਂ ਨੂੰ ਢਾਹ ਲਾ ਸਕੀਏ। ਗਿਆਨੀ ਹਰਪ੍ਰੀਤ ਸਿੰਘ ਜੀ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕਾਰਜਕਾਰੀ ਸੀ, ਜਾਂ ਗਿਆਨੀ ਰਘਵੀਰ ਸਿੰਘ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ, ਤਾਂ ਉਸੇ ਐਗਜ਼ੈਕਟਿਵ ਨੇ ਉਹਨਾਂ ਨੂੰ ਜਿਹੜਾ ਹੈਗਾ ਉਹ ਨਿਯੁਕਤੀ ਦਿੱਤੀ ਸੀ ਜਾਂ ਉਹਨਾਂ ਨੂੰ ਸੇਵਾ ਦਿੱਤੀ ਸੀ, ਉਹਨਾਂ ਨੇ ਸੇਵਾ ਮੁਕਤ ਕੀਤਾ। ਜੇ ਤੁਸੀਂ ਉਸ ਵੇਲੇ ਤੁਹਾਡੇ ਵਾਸਤੇ ਸਹੀ ਨਿਯੁਕਤੀ ਹੋਈ ਸੀ ਤੇ ਅੱਜ ਗਲਤ ਕਿਵੇਂ ਹੋ ਗਈ? ਇਹ ਵੀ ਇੱਕ ਸਵਾਲ ਆ। ਅੱਜ ਤੁਸੀਂ ਵਿਚਰ ਰਹੇ ਹੋ ਉਹਨਾਂ ਲੋਕਾਂ ਦੇ ਵਿੱਚ ਜਿਨ੍ਹਾਂ ਲੋਕਾਂ ਨੂੰ ਤੁਸੀਂ ਉੱਥੇ ਤਾੜਨਾ ਕੀਤੀ, ਸਜ਼ਾਵਾਂ ਦਿੱਤੀਆਂ ਤੇ ਉਹ ਲੋਕਾਂ ਨੇ ਉਂਗਲਾਂ ਕਰ ਕਰਕੇ ਤੁਹਾਡੇ ਨਾਲ ਗੱਲਾਂ ਕੀਤੀਆਂ ਉਸ ਵੇਲੇ ਜਦੋਂ ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ ਜਾਂ ਦਮਦਮਾ ਸਾਹਿਬ ਦੇ ਜਥੇਦਾਰ ਸੀ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ। ਅਸੀਂ ਤੇ ਅੱਜ ਗੱਲ ਕਰ ਰਹੇ ਹਾਂ ਨਾ, ਕਿਉਂਕਿ ਅੱਜ ਤੁਸੀਂ ਜਥੇਦਾਰ ਨਹੀਂ ਹੋ, ਅੱਜ ਤੁਸੀਂ ਉਸ ਪਦਵੀ ਤੇ ਨਹੀਂ ਹੋ। ਅੱਜ ਜੋ ਉਸ ਪਦਵੀ ਤੇ ਨੇ, ਅਸੀਂ ਉਹਨਾਂ ਨੂੰ ਸਤਿਕਾਰ ਦੇਵਾਂਗੇ। ਸਤਿਕਾਰ ਅਸੀਂ ਤੁਹਾਨੂੰ ਵੀ ਦੇਣਾ, ਕਿਉਂਕਿ ਤੁਸੀਂ